ਇਤਿਹਾਸ ਦੀ ਧਰਤੀ ਤੇ ਇੱਕ ਅਜਿਹਾ ਨਾਮ ਲਿਖਿਆ ਗਿਆ ਹੈ ਜਿਸ ਨੇ ਬਹਾਦਰੀ ਦੀ ਪਰਿਭਾਸ਼ਾ ਹੀ ਬਦਲ ਦਿੱਤੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹ ਮਹਾਨ ਯੋਧਾ ਜਿਸ ਨੇ ਆਪਣਾ ਸ਼ੀਸ਼ ਹੱਥ ਵਿੱਚ ਫੜ ਕੇ ਵੀ ਖਾਲਸੇ ਦੀ ਸ਼ਾਨ ਲਈ ਜੰਗ ਜਾਰੀ ਰੱਖੀ। ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ, ਤੁਸੀਂ ਦੇਖ ਰਹੇ ਹੋ Punjabi Link Media ਤੇ ਮੈਂ ਲੈ ਕੇ ਹਾਜ਼ਰ ਹਾਂ ਇੱਕ ਹੋਰ ਸਿੱਖ ਇਤਿਹਾਸਿਕ ਗੁਰਦੁਆਰਾ ਦੀ ਵੀਡੀਓ। ਤੇ ਇਹ ਉਹ ਪਵਿੱਤਰ ਥਾਂ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ, ਉਹ ਥਾਂ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਅਜਿਹੀ ਮਿਸਾਲ ਕਾਇਮ ਕੀਤੀ ਜੋ ਸਦੀਆਂ ਤੱਕ ਸਿੱਖ ਇਤਿਹਾਸ ਵਿੱਚ ਅਮਰ ਰਹੇਗੀ। ਜੀ ਹਾਂ, ਦੱਸ ਦਈਏ ਗੁਰਦੁਆਰਾ ਟਾਹਲਾ ਸਾਹਿਬ ਦਾ ਇਤਿਹਾਸ 18ਵੀਂ ਸਦੀ ਨਾਲ ਜੁੜਿਆ ਹੋਇਆ ਹੈ। ਇਹ ਉਹ ਜਗ੍ਹਾ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਸ਼ਹੀਦ ਨੇ ਅਮੀਰ ਸ਼ਾਹ ਦੁਰਾਨੀ ਦੇ ਜਰਨੈਲ ਜਹਾਨ ਖਾਨ ਦੀ ਫੌਜ ਨਾਲ ਜੰਗ ਲੜੀ ਸੀ। ਸਾਲ ਸੀ 1757, ਜਦੋਂ ਜਹਾਨ ਖਾਨ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਢਾਹ ਦਿੱਤਾ ਤਾਂ ਬਾਬਾ ਜੀ ਜੋ ਤਲਵੰਡੀ ਸਾਬੋ ਵਿਖੇ ਸਨ, ਉਹਨਾਂ ਨੇ 500 ਸਿੰਘਾਂ ਨਾਲ ਵਾਅਦਾ ਕੀਤਾ, ਅਸੀਂ ਹਰਿਮੰਦਰ ਸਾਹਿਬ ਨੂੰ ਮੁੜ ਖਾਲਸੇ ਦੀ ਸ਼ਾਨ ਬਣਾਵਾਂਗੇ। ਜਦੋਂ ਅੰਮ੍ਰਿਤਸਰ ਵੱਲ ਵਧੇ, ਠੀਕ ਇਸੇ ਥਾਂ ਤੇ ਜਿੱਥੇ ਅੱਜ ਗੁਰਦੁਆਰਾ ਟਾਹਲਾ ਸਾਹਿਬ ਖੜਾ ਹੈ, ਜਹਾਨ ਖਾਨ ਦੀ ਫੌਜ ਨੇ ਉਹਨਾਂ ਦਾ ਘੇਰਾ ਪਾ ਲਿਆ। ਇੱਥੇ ਹੋਈ ਇੱਕ ਭਿਆਨਕ ਜੰਗ। ਬਾਬਾ ਜੀ ਦਾ ਟਾਕਰਾ ਜਮਾਲ ਖਾਨ ਨਾਲ ਹੋਇਆ। ਤਲਵਾਰਾਂ ਦੀਆਂ ਗੂੰਜਾਂ ਵਿੱਚ ਦੋਵਾਂ ਦੇ ਸ਼ੀਸ਼ ਇੱਕੋ ਵਾਰ ਧੜ ਤੋਂ ਵੱਖ ਹੋ ਗਏ, ਪਰ ਬਾਬਾ ਦੀਪ ਸਿੰਘ ਜੀ ਦਾ ਜਜ਼ਬਾ ਅਦੁੱਤ ਸੀ। ਜ਼ਮੀਨ ਤੇ ਡਿੱਗਦੇ ਹੀ ਇੱਕ ਨੌਜਵਾਨ ਸਿੱਖ ਨੇ ਬਾਬਾ ਜੀ ਨੂੰ ਉਹਨਾਂ ਦੀ ਅਰਦਾਸ ਯਾਦ ਦਿਵਾਈ। ਬਾਬਾ ਜੀ ਉੱਠੇ, ਆਪਣੇ ਸ਼ੀਸ਼ ਨੂੰ ਖੱਬੇ ਹੱਥ ਵਿੱਚ ਫੜਿਆ ਤੇ ਖੰਡਾ ਸੱਜੇ ਹੱਥ ਵਿੱਚ ਫੜਿਆ। ਲੜਾਈ ਜਾਰੀ ਰੱਖੀ ਤੇ ਆਖਿਰਕਾਰ ਉਹ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ, ਜਿੱਥੇ ਆਪਣਾ ਸ਼ੀਸ਼ ਅਰਪਿਤ ਕਰਕੇ ਬਲੀਦਾਨ ਦੀ ਮਿਸਾਲ ਸਦੀਵ ਲਈ ਛੱਡ ਗਏ। ਗੁਰਦੁਆਰਾ ਟਾਹਲਾ ਸਾਹਿਬ ਅੱਜ ਵੀ ਉਹਨਾਂ ਦੀ ਸ਼ਹੀਦੀ ਦਾ ਪ੍ਰਤੀਕ ਹੈ। ਇਹ ਥਾਂ ਸਿੱਖ ਕੌਮ ਲਈ ਪ੍ਰੇਰਣਾ ਦਾ ਸਰੋਤ ਹੈ, ਜਿੱਥੇ ਹਿੰਮਤ, ਸ਼ਰਧਾ ਅਤੇ ਬਲੀਦਾਨ ਇਕੱਠੇ ਨਮਨ ਕਰਦੇ। ਕਿਹਾ ਜਾਂਦਾ ਹੈ, ਜੋ ਵੀ ਇੱਥੇ ਆ ਕੇ ਸੱਚੀ ਨੀਵੀਂ ਅਰਦਾਸ ਕਰਦਾ ਹੈ, ਉਸ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ ਨੇ। ਇਹ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ, ਜਿੱਥੇ ਹਰ ਸਾਹ ਵਿੱਚੋਂ ਨਿਕਲਦਾ ਹੈ ਇੱਕ ਹੀ ਨਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Punjabi Link Media ਦੇ ਨਾਲ। ਧੰਨਵਾਦ।